ਵੀਰੋ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਲੈ ਕੇ ਆਏ ਹਾਂ 17 ਹਲਾਂ ਦੀ ਵੀਡੀਓ ਤੇ ਸੁਹਾਗੇ ਦੀ ਤੇ ਨਾਲ ਸਿੰਪਲ ਜਿੰਦਰਾ ਗਾ। ਇਹ ਬਾਈ ਆਏ ਨੇ ਲੱਖੇ ਤੋਂ, ਮਾਣੂਕੇ ਸਾਈਡ ਤੋਂ। ਇਹਨਾਂ ਨੇ ਬੁੱਕ ਕਰਾਇਆ ਸੀ ਸਵਰਾਜ ਟਰੈਕਟਰ, ਬਾਈਆਂ ਨੇ ਲਿਆ 969 4x4। ਠੀਕ ਹੈ ਜੀ, ਆਪਾਂ ਸ਼ੁਰੂ ਕਰਦੇ ਹਾਂ ਮੇਨ ਹਲਾਂ ਤੋਂ। ਟੌਪ ਮਾਡਲ ਦੇ ਵਿੱਚ Cultivator ਲੈਤੇ ਨੇ ਵੀਰਾਂ ਨੇ, ਨਾਲ ਟਾਇਰ ਲੱਗਿਆ ਟੌਪ ਮਾਡਲ ਦੇ ਵਿੱਚ, ਸਾਈਡ 10 ਐਡਜਸਟੇਬਲ ਆ ਨਟ ਵਾਲੀ ਤੇ 13 ਤੋਂ 17 ਫੋਲਡ ਹੋ ਜਾਂਦੇ ਹੈਗੇ। ਇਹਦੀ ਹਿੱਚ ਡਿਜ਼ਾਈਨਿੰਗ ਦੇ ਵਿੱਚ ਦਿੱਤੀ ਹੈਗੀ ਆਪਾਂ, ਪਾਈਪ 80 80 ਦਾ ਲਾਇਆ ਹੈ ਵੀ, ਟਾਈਨ ਤੇ ਫਾਲੇ ਆਪਣੇ ਆਪ ਸਪੈਸ਼ਲ ਨੇ ਬਣੇ ਹੋਏ, ਜਿੱਦਾਂ ਆਪਾਂ ਤੁਹਾਨੂੰ ਪਹਿਲਾਂ ਦੱਸਦੇ ਹਾਂ ਕਮਾਣੀਆਂ ਦੇ। ਠੀਕ ਹੈ ਜੀ, ਤੇ ਅਸੈਸਰੀ ਲਵਾਈ ਆ ਵੀਰਾਂ ਨੇ, ਲਾਈਟਿੰਗ ਲਵਾਈ ਆ ਗਈ ਤੇ ਗਿੱਲ ਦਾ ਲੋਗੋ ਲਵਾਇਆ ਹੈਗਾ, ਗਿੱਲ ਫਾਰਮ ਆ ਵੀਰਾਂ ਦਾ। ਤੇ ਆਹ Suhaga 12 ਫੁੱਟ ਆ ਜੀ ਦੇਸੀ ਕਿੱਕਰ ਦਾ। ਇਹਦਾ ਵਜਨ 4.5 ਤੋਂ 5 ਕੁਇੰਟਲ ਦੇ ਆਸ-ਪਾਸ ਇਹਦਾ weight ਹੋ ਜਾਂਦਾ ਜੀ। ਟਾਇਰ ਹਿੱਸਾ ਆ ਗਿਆ, ਲੀਵਰ ਨੇ ਟਾਇਰ ਹਿੱਸਾ ਲਾ ਦੇਣਾ ਗਾ। ਪਿੱਛੇ ਰਿਫਲੈਕਟਰ ਆ ਗਏ, ਬੈਕ ਸਾਈਡ ਆ ਗਈ। ਆਹ ਕੁੰਡੇ ਕੱਢ ਕੇ ਤੁਸੀਂ ਇੱਧਰੋਂ ਇਹ ਕੁੰਡੇ ਇੱਧਰ ਵੀ ਪਾ ਸਕਦੇ ਹੋ। ਜੇ ਤੁਸੀਂ ਇੱਧਰ ਟਰੈਕਟਰ ਖੜਾ ਤਾਂ ਇੱਧਰ ਵੀ ਚਲਾ ਸਕਦੇ ਹੋ, ਉੱਧਰ ਵੀ ਚਲਾ ਸਕਦੇ ਹੋ। ਤੇ ਇਹ ਜਿੰਦਰਾ ਸਿੰਪਲ ਜਿੰਦਰਾ ਜੀ, ਇਹ ਵੀ ਹੈਂਡਲ ਵਾਲਾ ਗਾ, ਹੈਂਡਲ ਨਾਲ ਤੁਸੀਂ ਘੁਮਾ ਕੇ ਘਟਾ ਵਧਾ ਸਕਦੇ ਹੋਗੇ। ਇਹ ਫਰੰਟ ਇਹਦੀ ਜਿਹੜੀ ਚੌੜਾਈ ਹੈਗੀ 6 ਫੁੱਟ ਹੁੰਦੀ ਹੈਗੀ, ਟਾਇਰਾਂ ਦੀ ਮਿੱਟੀ ਵਿੱਚ ਲੈ ਕੇ ਜਾਂਦੇ ਹੈਗੇ। ਵੱਟ ਤੁਸੀਂ ਜਿਹੋ ਜਿਹੀ ਮਰਜ਼ੀ ਪਾ ਸਕਦੇ ਹੋ ਇਹਦੇ ਨਾਲ, ਤੇ ਕੋਈ ਚਾਬੀ ਪਾਨਾ ਲਾਉਣ ਦੀ ਜ਼ਰੂਰਤ ਨਹੀਂ ਹੈਗੀ। ਇਹ ਚਾਹੇ ਆਪਣਾ ਤੁਸੀਂ ਤਵੀਆਂ ਵਾਲਾ ਜਿੰਦਰਾ ਲੈ ਲਓ, ਚਾਹੇ ਇਹ ਲੈ ਲਓ, ਜਿਹੜਾ ਵੀ ਇੰਪਲੀਮੈਂਟ ਹੋਊਗਾ ਉਹ ਲੇਟੈਸਟ ਹੀ ਮਿਲਦਾ ਆਪਣੇ ਕੋਲੋਂ। ਹਰ ਵਾਰ ਕੁਛ ਨਾ ਕੁਛ ਚੇਂਜ ਹੀ ਹੁੰਦਾ ਉਹਦੇ ਵਿੱਚ ਆਪਾਂ ਕਹਿ ਲਈਏ। ਫਰੰਟ ਤੇ ਟੂਲ ਦਿੱਤਾ ਆਪਾਂ, ਸੰਗਲ ਵਗੈਰਾ ਰੱਖਣੇ ਤੁਸੀਂ ਇੱਥੇ ਸੰਗਲ ਪਾ ਸਕਦੇ ਹੋ। ਕਿਵੇਂ ਲੱਗੇ ਇੰਪਲੀਮੈਂਟ ਵੀਰੋ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ ਕਿਵੇਂ ਲੱਗਦਾ ਕੰਮ ਆਪਣਾ, ਤੇ ਸਪੋਰਟ ਕਰਿਓ, ਸ਼ੇਅਰ ਕਰਦੇ ਰਹੋ ਵੀਡੀਓ ਨੂੰ ਇਦਾਂ ਹੀ। ਜੇ ਤੁਸੀਂ ਵਿਜ਼ਿਟ ਕਰਨਾ ਤਾਂ ਬਰਨਾਲਾ ਸ਼ਹਿਰ ਦੇ ਵਿੱਚ ਆਪਣਾ ਕਚਹਿਰੀ ਰੋਡ ਤੇ SD college ਵਾਲੇ ਫਾਟਕਾਂ ਕੋਲੇ ਆਪਣੀ ਵਰਕਸ਼ਾਪ ਆ, ਤੁਸੀਂ ਉੱਥੇ ਵਿਜ਼ਿਟ ਕਰ ਸਕਦੇ ਹੋ। ਬਾਕੀ ਨੰਬਰ ਸਕਰੀਨ ਤੇ ਚੱਲ ਰਿਹਾ ਹੈਗਾ, ਤੁਸੀਂ ਕਾਲ ਕਰਕੇ ਜਾਣਕਾਰੀ ਲੈ ਲਿਓ। ਆਹ ਆਪਣਾ ਮੋਬਾਈਲ ਨੰਬਰ ਆ, ਇਹ ਤੇ ਕਾਲ ਕਰਕੇ ਤੁਸੀਂ ਜਾਣਕਾਰੀ ਲੈ ਲਿਓ। ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ, ਰੱਬ ਰਾਖਾ ਜੀ।